ਭਲਾ ਰਬਾਬ ਵਜਾਏਂਦਾ। ਆਪਣੀ 75 ਸਾਲ ਦੀ ਉਮਰ ਵਿੱਚੋਂ 47 ਸਾਲ ਗੁਰੂ ਨਾਨਕ ਪਾਤਸ਼ਾਹ ਦੇ ਨਾਲ ਬਿਤਾਉਣ ਵਾਲੇ ਗੁਰੂ ਘਰ ਦੇ ਪਹਿਲੇ ਕੀਰਤਨੀਏ ਭਾਈ ਮਰਦਾਨਾ ਜੀ ਬਾਰੇ ਵਡਮੁੱਲੀ ਜਾਣਕਾਰੀ, ਜਿਨ੍ਹਾਂ ਦਾ ਜ਼ਿਕਰ ਭਾਈ ਗੁਰਦਾਸ ਜੀ ਨੇ ਵੀ ਤਿੰਨ ਵਾਰ ਆਪਣੀਆਂ ਵਾਰਾਂ ਵਿੱਚ ਕਰਦਿਆਂ ਇਹ ਸ਼ਬਦ ਲਿਖੇ ਹਨ: ਭਲਾ ਰਬਾਬ ਵਜਾਏਂਦਾ ਮਜਲਸ ਮਰਦਾਨਾ ਮਿਰਾਸੀ। ਸੰਨ 1459 ਈਸਵੀ ਨੂੰ ਬਾਬਾ ਬਦਰਾ ਜੀ ਦੇ ਘਰ ਮਾਤਾ ਲੱਖੋ ਜੀ ਦੀ ਪਵਿੱਤਰ ਕੁੱਖੋਂ ਜਨਮੇ ਭਾਈ ਮਰਦਾਨਾ ਜੀ ਦੀ ਸਰੀਰਕ ਉਮਰ ਸ੍ਰੀ ਗੁਰੂ ਨਾਨਕ ਦੇਵ ਜੀ ਨਾਲੋਂ 10 ਸਾਲ ਵੱਡੀ ਸੀ। ਆਮ ਲੋਕਾਂ ਨੇ ਭਾਵੇਂ ਆਪ ਜੀ ਨੂੰ ਨੀਵੀਂ ਜਾਤ ਦਾ ਡੂਮ ਮਰਾਸੀ ਕਹਿ ਕੇ ਦੁਰਕਾਰਿਆ, ਕੁਰਾਹੀਏ ਦਾ ਡੂਮ ਕਿਹਾ, ਪਰ ਨੀਵਿਆਂ ਨੂੰ ਉੱਚੇ ਕਰਨ ਵਾਲੇ ਮੇਰੇ ਸਤਿਗੁਰ ਧੰਨ ਗੁਰੂ ਨਾਨਕ ਦੇਵ ਜੀ ਨੇ ਆਪ ਜੀ ਨੂੰ ਭਾਈ ਕਹਿ ਕੇ ਆਪਣੇ ਗਲ ਨਾਲ ਲਾਉਂਦਿਆਂ ਆਪਣੇ ਨਾਲ ਬਿਠਾਇਆ ਸੀ। ਤਲਵੰਡੀ ਤੋਂ ਸ਼ੁਰੂ ਹੋਇਆ ਬਾਬੇ ਨਾਨਕ ਅਤੇ ਭਾਈ ਮਰਦਾਨੇ ਦਾ ਸਾਥ ਸੁਲਤਾਨਪੁਰ ਲੋਧੀ ਦੇ ਮੋਤੀਖਾਨੇ ਤੱਕ, ਉਦਾਸੀਆਂ ਵੇਲੇ ਮਾਰੂਥਲਾਂ ਦੀ ਤਪਦੀ ਰੇਤ ਵਿੱਚ, ਸੰਘਣੇ ਜੰਗਲਾਂ ਵਿੱਚ, ਪਹਾੜਾਂ ਦੀਆਂ ਚੋਟੀਆਂ ਉੱਤੇ, ਨਦੀਆਂ, ਸਮੁੰਦਰ ਦੀਆਂ ਲਹਿਰਾਂ ਵਿੱਚ, ਮੀਂਹ, ਹਨੇਰੀ, ਤੂਫਾਨਾਂ ਅੰਦਰ, ਖੂੰਖਾਰ ਜਾਨਵਰਾਂ, ਆਦਮਖੋਰਾਂ ਸਾਹਮਣੇ ਅਤੇ ਪੱਥਰੀਲੇ ਵਿੰਗੇ ਟੇਢੇ ਰਾਹਾਂ ਉੱਤੇ ਵੀ ਤੋੜ ਨਿਭਿਆ ਸੀ। ਗੁਰੂ ਚਰਨਾਂ ਵਿੱਚ ਰਹਿੰਦਿਆਂ ਤਿੰਨ ਤਿੰਨ ਚਾਰ ਚਾਰ ਦਿਨ ਭੁੱਖੇ ਪਿਆਸੇ ਰਹਿ ਕੇ, ਜੰਗਲੀ ਰੁੱਖਾਂ ਥੱਲੇ ਸੌਂ ਕੇ, ਅੱਕ ਚੱਬ ਕੇ ਵੀ ਸੱਚੇ ਪਾਤਸ਼ਾਹ ਧੰਨ ਗੁਰੂ ਨਾਨਕ ਦੇਵ ਜੀ ਨਾਲ ਰਬਾਬ ਦੀਆਂ ਧੁਨਾਂ ਤੇ ਕੀਰਤਨ ਦਾ ਸਾਥ ਨਿਭਾਉਣ ਵਾਲੇ ਭਾਈ ਮਰਦਾਨਾ ਜੀ ਇੱਕ ਦਿਨ ਨਾਨਕ ਜੀ ਨੂੰ ਕਹਿਣ ਲੱਗੇ, ਬਾਬਾ, ਹਉ ਮਰਦਾ ਹਾਂ, ਹੁਣ ਤੇ ਇੱਕ ਕਦਮ ਨਹੀਂ ਪੁੱਟਦਾ, ਮੇਰੇ ਤੋਂ ਨਹੀਂ ਪੁੱਟ ਹੁੰਦਾ। ਪਰ ਬਾਬਾ ਨਾਨਕ ਜੀ ਦਾ ਸਾਥ ਉਹਨਾਂ ਨੇ ਕਦੇ ਨਹੀਂ ਛੱਡਿਆ ਸੀ। ਕਈ ਵਾਰ ਪਿਆਰ 'ਚ ਆ ਕੇ ਸਤਿਗੁਰਾਂ ਨੂੰ ਇੱਥੋਂ ਤੱਕ ਕਹਿ ਦਿੰਦੇ ਸਨ, ਬਾਬਾ, ਤੇਰੇ ਤੇ ਮੇਰੇ ਵਿੱਚ ਕੋਈ ਫਰਕ ਨਹੀਂ, ਤੂੰ ਖੁਦਾ ਦਾ ਡੂਮ ਹੈ ਤੇ ਮੈਂ ਤੇਰਾ ਡੂਮ ਹਾਂ। ਤੈਂ ਖੁਦਾਏ ਪਾਇਆ ਹੈ, ਖੁਦਾਏ ਦੇਖਿਆ ਹੈ ਤੇ ਮੈਂ ਤੈਨੂੰ ਦੇਖਿਆ ਹੈ। ਕਵੀ ਸੰਤੋਖ ਸਿੰਘ ਲਿਖਦੇ ਹਨ ਕਿ ਭਾਈ ਮਰਦਾਨਾ ਜੀ ਜਦੋਂ ਰਬਾਬ ਵਜਾਉਂਦੇ ਸੀ ਤਾਂ ਆਕਾਸ਼ੀਂ ਉੱਡਦੇ ਪੰਛੀ ਵੀ ਠਹਿਰ ਜਾਂਦੇ ਸਨ। ਜੰਗਲ ਚੋਂ ਲੰਘਦੇ ਜਾਨਵਰ, ਹਿਰਨ ਆਦਿਕ ਕੋਲ ਬੈਠਦੇ ਸਨ। ਰੁੱਖਾਂ ਚੋਂ ਰਸ ਚੋ ਚੋ ਪੈਂਦਾ ਸੀ। ਭਾਈ ਮਰਦਾਨਾ ਜੀ ਨੂੰ ਇੱਕ ਦਿਨ ਗੁਰੂ ਜੀ ਨੇ ਕਿਹਾ, ਮਰਦਾਨਿਆ, ਤੇਰੇ ਸਰੀਰ ਦੀ ਉਮਰ ਨੇੜੇ ਆ ਗਈ ਹੈ, ਦੱਸ ਤੇਰਾ ਸੰਸਕਾਰ ਕਰੀਏ ਕਿ ਤੈਨੂੰ ਦਫਨ ਕਰੀਏ? ਅੱਗੋਂ ਮਰਦਾਨਾ ਜੀ ਨੇ ਕਿਹਾ, ਬਾਬਾ, ਅਜੇ ਵੀ ਕਬਰਾਂ ਜੋਗਾ ਹੀ ਰੱਖਿਆ ਈ? ਤਾਂ ਸਤਿਗੁਰ ਕਹਿਣ ਲੱਗੇ, ਚੰਗਾ ਫਿਰ ਤੇਰੀ ਸੋਹਣੀ ਸਮਾਧ ਬਣਾ ਕੇ ਪੂਜਾ ਕਰਵਾ ਦਿੰਦੇ ਹਾਂ। ਇਹ ਗੱਲ ਸੁਣ ਕੇ ਭਾਈ ਮਰਦਾਨਾ ਜੀ ਗੰਭੀਰ ਹੋ ਗਏ ਅਤੇ ਹੱਥ ਜੋੜ ਕੇ ਕਹਿਣ ਲੱਗੇ, ਬਾਬਾ, ਸਰੀਰ ਦੀ ਸਮਾਧ ਚੋਂ ਕੱਢ ਕੇ ਹੁਣ ਪੱਥਰਾਂ ਦੀ ਸਮਾਧ ਚ ਪਾਉਣ ਲੱਗਾ, ਰਹਿਮ ਕਰ। ਸਤਿਗੁਰ ਜੀ ਮਰਦਾਨੇ ਦੀ ਗੱਲ ਸੁਣ ਕੇ ਹੱਸ ਪਏ ਤੇ ਕਿਹਾ, ਮਰਦਾਨਿਆ, ਤੈਂ ਬ੍ਰਹਮ ਨੂੰ ਪਛਾਣ ਲਿਆ। ਫਿਰ ਭਾਈ ਮਰਦਾਨਾ ਜੀ ਨੇ ਬੇਨਤੀ ਕੀਤੀ, ਬਾਬਾ, ਜੇ ਤੁੱਠੈ ਤੇ ਮਿਹਰ ਦੀ ਨਜ਼ਰ ਹਮੇਸ਼ਾ ਬਣਾਈ ਰੱਖੀਂ, ਮੈਨੂੰ ਆਪਣੇ ਨਾਲੋਂ ਕਦੇ ਵਿਛੋੜੀਂ ਨਾ, ਨਾ ਇਸ ਜਹਾਨ ਵਿੱਚ ਨਾ ਉਸ ਜਹਾਨ ਵਿੱਚ। ਸਤਿਗੁਰੂ ਨਾਨਕ ਮਹਾਰਾਜ ਨੇ ਕਿਹਾ, ਮਰਦਾਨਿਆ, ਜਿੱਥੇ ਮੇਰਾ ਵਾਸਾ ਉੱਥੇ ਤੇਰਾ ਵਾਸਾ। ਸੰਨ 1534 ਈਸਵੀ ਵਿੱਚ ਭਾਈ ਮਰਦਾਨਾ ਜੀ ਅਕਾਲ ਚਲਾਣਾ ਕਰ ਗਏ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਆਪਣੇ ਹੱਥੀਂ ਭਾਈ ਮਰਦਾਨੇ ਜੀ ਦਾ ਸੰਸਕਾਰ ਕੀਤਾ। ਭਾਈ ਮਰਦਾਨਾ ਜੀ ਦੇ ਵੰਸ਼ਜ ਅੱਜ ਵੀ ਗੁਰਬਾਣੀ ਦਾ ਰਾਗਾਂ ਵਿੱਚ ਕੀਰਤਨ ਕਰਦੇ ਹਨ। ਐਸੇ ਮਹਾਨ ਗੁਰੂ ਕੇ ਪਿਆਰੇ ਸਾਥੀ ਭਾਈ ਮਰਦਾਨਾ ਜੀ ਦੇ ਚਰਨਾਂ ਉੱਤੇ ਅਸੀਂ ਲੱਖਾਂ ਕਰੋੜਾਂ ਵਾਰ ਨਮਸਕਾਰ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਇਤਿਹਾਸ ਨੂੰ ਸੰਸਾਰ ਭਰ ਦੇ ਵਿੱਚ ਪਹੁੰਚਾਉਣ ਦਾ ਸਾਡਾ ਇਹ ਉਪਰਾਲਾ ਜੇ ਆਪ ਜੀ ਨੂੰ ਚੰਗਾ ਲੱਗਿਆ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਸਿੱਖ ਗੁਰੂ ਸਾਹਿਬਾਨ, ਸਿੱਖ ਜਰਨੈਲਾਂ ਦੇ ਇਸ ਵਡਮੁੱਲੇ ਇਤਿਹਾਸ ਦਾ ਅਨੇਕਾਂ ਵੀਡੀਓਆਂ ਜਿਹੜੀਆਂ ਗੁਰਦੁਆਰਾ ਬੰਗਲਾ ਸਾਹਿਬ, ਗੁਰਦੁਆਰਾ ਰਕਾਬਗੰਜ ਸਾਹਿਬ, ਗੁਰਦੁਆਰਾ ਸੀਸਗੰਜ ਸਾਹਿਬ ਅਤੇ ਹਰਮੀਤ ਸਿੰਘ ਕਾਲਕਾ ਫੇਸਬੁੱਕ ਤੇ ਪੇਜ ਤੇ ਜ਼ਰੂਰ ਲਾਈਕ ਤੇ ਸਬਸਕ੍ਰਾਈਬ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।